ਕੁੜੀ ਹਵਾ ਝਾਮਣੇ ਗੰਦ ਪਾਇਆ ਤੇਰੇ, ਕਿੰਨੀ ਰੀ ਛੱਡੀਆਂ ਤੁਹਾਡੀਆਂ।
ਨਹੀਂ ਗੁਰੂਆ, ਕਿੱਥੋਂ ਧੂਈ ਲਿਆਉਣ ਡਿਆ ਤੂੰ?
ਕਸੂਰ ਹੈ ਫਿਰ ਦੱਸ ਮੈਨੂੰ ਤੂੰ। ਸਾਡਾ ਕਸੂਰ ਹੈ? ਕਸੂਰ ਸਾਡਾ ਕੋਈ?
ਉਹ ਬੇਜ਼ਬਾਨ ਪਸ਼ੂ ਨੇ ਤੇਰੀ ਪੈਲੀ ਦੇ ਵਿੱਚ, ਤੇਰੇ ਖੇਤ ਦੇ ਵਿੱਚ ਕਿਤੇ ਮੂੰਹ ਮਾਰ ਲਿਆ, ਕੋਈ ਚਾਰ ਬੂਝੇ ਤੇਰੇ ਝੋਨੇ ਦੇ ਖਾ ਗਿਆ ਹੋਊ ਜਾਂ ਕੋਈ ਕਿਸੇ ਹੋਰ ਕੋਈ ਤੂੰ ਫਸਲ ਬੀਜੀ ਹੋਊਗੀ ਤੇ ਤੂੰ ਫੜ ਕੇ ਤੇ ਮੱਝ ਨੂੰ ਟਰੈਕਟਰ ਦੇ ਮਗਰ ਪਾ ਕੇ ਧੂ ਰਿਆ ਬੁੱਚੜਾ, ਤੈਨੂੰ ਸ਼ਰਮ ਨਹੀਂ ਆਉਂਦੀ? ਆ ਤੁਸੀਂ ਨਾਲ ਹੀ ਇਸ ਵੀਡੀਓ ਨੂੰ ਵੇਖ ਰਹੇ ਹੋ ਕਿ ਪਿੰਡ ਸਭਰਾ ਦੇ ਵਿੱਚ ਕਿਸੇ ਗਰੀਬ ਪਰਿਵਾਰ ਵੱਲੋਂ, ਮਜ਼੍ਹਬੀ ਸਿੱਖ ਪਰਿਵਾਰ ਵੱਲੋਂ ਡੰਗਰ ਚਾਰੇ ਜਾ ਰਹੇ ਸੀ ਜਾਂ ਡੰਗਰ ਖੁੱਲ੍ਹ ਗਏ ਤੇ ਉਹ ਕਿਸੇ ਦੀ ਫਸਲ ਦੇ ਵਿੱਚ ਜਾ ਵੜੇ ਆ। ਮੈਂ ਸਾਰੇ ਵੀਰਾਂ ਨੂੰ ਟਾਰਗੇਟ ਨਹੀਂ ਕਰਦਾ, ਸਾਰਿਆਂ ਦਾ ਇੱਕੋ ਜਿਹਾ ਸੁਭਾਅ ਨਹੀਂ ਹੁੰਦਾ। ਮੈਂ ਪਹਿਲਾਂ ਬੇਨਤੀ ਕਰ ਦਿਆਂ ਕਿ ਮੈਂ ਉਸ ਬੰਦੇ ਵਾਸਤੇ ਵੀਡੀਓ ਪਾ ਰਿਹਾ ਜਿਹਨੇ ਇਹ ਕੁਕਰਮ ਕੀਤਾ, ਕੁਕਰਮ ਹੀ ਕਹਿ ਸਕਦੇ ਹਾਂ ਕਿ ਇੱਕ ਬੇਜ਼ੁਬਾਨ ਪਸ਼ੂ ਨੂੰ ਆਪਣੇ ਟਰੈਕਟਰ ਦੇ ਮਗਰ ਪਾ ਕੇ ਧੂ ਰਿਹਾ। ਅਖੇ ਜੀ ਮੇਰੀ ਫਸਲ ਦੇ ਵਿੱਚ ਵੜ ਕੇ ਤੇ ਮੇਰੀ ਫਸਲ ਨੂੰ ਖਰਾਬ ਕਰਦਾ।
ਲੈ ਆ, ਲੈ ਆ ਧੂ ਕੇ। ਨਹੀਂ ਗੁਰੂਆ, ਮਰ ਜੂਗੀ ਬੇਜ਼ਬਾਨੀ ਤੇ ਕੋਈ ਤਰਸ ਹੀ ਨਹੀਂ ਹੈਗਾ। ਹੱਦ ਹੋ ਗਈ ਆ।
ਕੁੜੀ ਹਵਾ ਝਾਮਣੇ ਗੰਦ ਪਾਇਆ ਤੇਰੇ, ਕਿੰਨੀ ਰੀ ਛੱਡੀਆਂ ਤੁਹਾਡੀਆਂ।
ਨਹੀਂ ਗੁਰੂਆ, ਕਿੱਥੋਂ ਧੂਈ ਲਿਆਉਣ ਡਿਆ ਤੂੰ?
ਕਸੂਰ ਹੈ ਫਿਰ ਦੱਸ ਮੈਨੂੰ ਤੂੰ। ਸਾਡਾ ਕਸੂਰ ਹੈ? ਕਸੂਰ ਸਾਡਾ ਕੋਈ?
ਯਾਰ, ਕਿਹੜੀ ਗੁਰਬਾਣੀ ਪੜ੍ਹਦੇ ਆ, ਕਿਹੜੇ ਗੁਰੂ ਨੂੰ ਅਸੀਂ ਮੰਨਦੇ ਆ? ਗੁਰਬਾਣੀ ਤੇ ਕਹਿੰਦੀ ਹੈ ਕਿ ਇਹ ਸੰਸਾਰ ਦੇ ਉੱਤੋਂ ਲੈ ਕੇ ਬੰਦੇ ਨੇ ਕੁਛ ਨਹੀਂ ਜਾਣਾ, ਇੱਥੋਂ ਖਾਲੀ ਹੱਥ ਇੱਕ ਦਿਨ ਚਲੇ ਜਾਣਾ। ਕਾ ਕੀ ਮਾਤ ਪਿਤਾ ਕੋ, ਕਾ ਕੋ ਕਵਨ ਪੁਰਖ ਕੀ ਜੋਈ, ਘਟ ਫੂਟੇ ਕੋਈ ਬਾਤ ਨਾ ਪੁੱਛੇ, ਕਾਢੋ ਕਾਢ ਹੋਈ। ਦਿਉਹਰੀ ਬੈਠੀ ਮਾਤਾ ਰੋਵੇ, ਖਟੀਆ ਲੈ ਗਏ ਭਾਈ, ਲੱਟ ਛਟਕਾਏ ਤ੍ਰਿਆ ਰੋਵੇ, ਹੰਸ ਅਕੇਲਾ ਜਾਈ। ਇਸ ਸਰੀਰ ਨੇ ਸੰਸਾਰ ਤੋਂ ਕੁਝ ਵੀ ਨਹੀਂ ਲੈ ਕੇ ਜਾਣਾ। ਕਰਮ ਬਾਦਸ਼ਾਹ ਨੇ 40 ਗੰਜ ਮਾਇਆ ਦੇ ਜੋੜ ਲਏ ਸੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਉਪਦੇਸ਼ ਦਿੱਤਾ ਸੀ ਕਿ ਇਸ ਸੰਸਾਰ ਦੇ ਉੱਤੋਂ ਤੇ ਕੁਝ ਵੀ ਨਾਲ ਨਹੀਂ ਜਾਣਾ ਤੇ ਤੂੰ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਰੁਪਈਏ ਪਟਾ ਲਿਆ। ਮਲਕ ਭਾਗੋ ਨੂੰ ਜਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਉਪਦੇਸ਼ ਦਿੱਤਾ ਸੀ ਕਿ ਤੂੰ ਕਰਦਾ ਤੂੰ ਉੱਦਾਂ ਬ੍ਰਹਮ ਭੋਜ ਹੈ, ਲਾਉਣਾ ਤੂੰ ਲੰਗਰ ਹੈ, ਹਰ ਸਾਲ ਲੋਕਾਂ ਨੂੰ ਕਹਿਣਾ ਹੈ ਕਿ ਮੇਰੇ ਘਰ ਜਦੋਂ ਬ੍ਰਹਮ ਭੋਜ ਹੋਵੇ ਤੇ ਘਰ ਦੇ ਪਿੰਡ ਦੇ ਵਿੱਚ ਕਿਤੇ ਚੁੱਲ੍ਹਾ ਨਾ ਬਲੇ, ਤੇ ਲੋਕਾਂ ਦਾ ਤੂੰ ਖੂਨ ਪੀਣਾ, ਲੋਕਾਂ ਦੇ ਤੂੰ ਹੱਕ ਮਾਰਦਾ ਹੈ। ਉਹ ਬੇਜ਼ਬਾਨ ਪਸ਼ੂ ਨੇ ਤੇਰੀ ਪੈਲੀ ਦੇ ਵਿੱਚ, ਤੇਰੇ ਖੇਤ ਦੇ ਵਿੱਚ ਕਿਤੇ ਮੂੰਹ ਮਾਰ ਲਿਆ, ਕੋਈ ਚਾਰ ਬੂਝੇ ਤੇਰੇ ਝੋਨੇ ਦੇ ਖਾ ਗਿਆ ਹੋਊ ਜਾਂ ਕੋਈ ਕਿਸੇ ਹੋਰ ਕੋਈ ਤੂੰ ਫਸਲ ਬੀਜੀ ਹੋਊਗੀ ਤੇ ਤੂੰ ਫੜ ਕੇ ਤੇ ਮੱਝ ਨੂੰ ਟਰੈਕਟਰ ਦੇ ਮਗਰ ਪਾ ਕੇ ਧੂ ਰਿਆ ਬੁੱਚੜਾ, ਤੈਨੂੰ ਸ਼ਰਮ ਨਹੀਂ ਆਉਂਦੀ? ਜੇ ਗੜੇਮਾਰੀ ਹੋ ਜੇ, ਪ੍ਰਮਾਤਮਾ ਕੋਈ ਬਿਮਾਰੀ ਲਾ ਦੇ ਤੇਰੀ ਫਸਲ ਨੂੰ, ਫਿਰ ਵੀ ਤੇ ਤੂੰ ਬਰਦਾਸ਼ਤ ਕਰੇਂਗਾ ਨਾ? ਹੱਦ ਹੋ ਗਈ ਯਾਰ, ਤੁਹਾਡੀ ਇਨਸਾਨੀਅਤ ਮਰ ਗਈ, ਇੰਨਾ ਕਲਯੁਗ ਪ੍ਰਬਲ ਹੋ ਗਿਆ, ਇੰਨਾ ਕਲਯੁਗ ਦਾ ਜ਼ੋਰ ਹੋ ਗਿਆ। ਤੂੰ ਇੱਕ ਬੇਜ਼ਬਾਨ ਪਸ਼ੂ ਨੂੰ ਪਾ ਲਿਆ ਮਗਰ ਟਰੈਕਟਰ ਦੇ, ਬੇਜ਼ਬਾਨ ਪਸ਼ੂ ਨੂੰ ਪਾ ਕੇ ਤੂੰ ਧੂ ਰਿਹਾ। ਨੱਕ ਡੋਬ ਕੇ ਮਰਦਾ ਨਹੀਂ ਤੂੰ ਚੱਪਣੀ ਦੇ ਵਿੱਚ? ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾ ਪਰਾਂ ਚੁੱਲੂ ਭਰ ਪਾਣੀ 'ਚ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਤੂੰ ਇੱਕ ਬੇਜ਼ਬਾਨ ਪਸ਼ੂ ਨੂੰ ਮਗਰ ਪਾ ਲਿਆ, ਤੂੰ ਆਪਣੇ ਟਰੈਕਟਰ ਦੇ ਤੇ ਉਹਨੂੰ ਤੂੰ ਧੂ ਰਿਹਾ। ਹੱਦ ਹੋ ਗਈ ਆ ਯਾਰ ਤੇਰੀ। ਇੰਨਾ ਤੈਨੂੰ ਮਾਇਆ ਨਾਲ, ਉਹ ਜਿੱਦਣ ਤੂੰ ਚਲੇ ਜਾਣਾ ਹੈ, ਇਹ ਜਿਹੜਾ ਸਰੀਰ ਮਾਂ ਦੇ ਗਰਭ ਦੇ ਵਿੱਚੋਂ ਨਾਲ ਲੈ ਕੇ ਆਇਆ, ਇਹ ਵੀ ਇੱਥੇ ਹੀ ਸੜ ਕੇ ਸੁਆਹ ਹੋ ਜਾਣਾ। ਤੇਰੀਆਂ ਜੇਬਾਂ ਫੋਲ ਲੈਣੀਆਂ ਤੇਰੇ ਘਰਦਿਆਂ ਨੇ, ਦੱਲਿਆ। ਤੂੰ ਇੱਕ ਬੇਜ਼ਬਾਨ ਪਸ਼ੂ ਨੂੰ ਟਰੈਕਟਰ ਦੇ ਮਗਰ ਪਾਇਆ ਤੇ ਤੂੰ ਉਹਨੂੰ ਧੂਣ ਡਿਆ। ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਮੱਝ ਨੂੰ ਤੂੰ ਮਗਰ ਪਾ ਲਿਆ, ਉੱਤੋਂ ਤੂੰ ਜਾਤੀ ਸੂਚਕ ਸ਼ਬਦ ਵਰਤਦਾ ਹੈ ਵੀ ਇਹਨਾਂ ਚੜੰਮ ਨੇ ਗੰਦ ਪਾਇਆ। ਜਿਹੜੇ ਰਸਤਿਓਂ, ਜਿਹੜੀ ਤੂੰ ਚੜੰਮ ਦੀ ਗੱਲ ਕਰਦੇ ਆ, ਜਿਹੜੇ ਰਸਤਿਓਂ ਉਹ ਜੰਮੇ ਆ ਨਾ, ਇਸ ਸੰਸਾਰ ਦੇ ਉੱਤੇ ਆਏ, ਉਸੇ ਰਸਤਿਓਂ ਤੂੰ ਆਇਆ। ਤੇਰੀਆਂ ਨਾੜਾਂ ਦੇ ਵਿੱਚ ਵੀ ਉਹੀ ਖੂਨ ਦੌੜ ਰਿਹਾ। ਤੇਰੀਆਂ ਨਾਲ ਹਾਡ ਮਾਸ ਨਾੜੀ ਕੋ ਪਿੰਜਰ, ਇਹ ਹੱਡੀਆਂ ਤੇ ਮਾਸ ਤੇ ਨਾੜੀ ਦਾ ਪਿੰਜਰਾ ਹੈ। ਉਹੀ ਉਸੇ ਮਿੱਟੀ ਦਾ ਤੂੰ ਬਣਿਆ ਤੇ ਉਸੇ ਦਾ ਜਿਨ੍ਹਾਂ ਨੂੰ ਤੂੰ ਚੜੰਮ ਕਹਿ ਰਿਹਾ। ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਗੁਰਬਾਣੀ ਕਹਿੰਦੀ, "ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਭ ਤੇ ਚੱਲੇ ਬਹੁਤ ਵਿਕਾਰਾ।" ਹੱਦ ਹੋ ਗਈ ਯਾਰ ਤੁਹਾਡੀ। ਤੁਸੀਂ ਸ਼ਰਮ ਨੂੰ ਹੱਥ ਮਾਰ ਲਓ ਕੋਈ ਮਾੜਾ ਮੋਟਾ। ਇੰਨਾ ਰੱਬ ਨੂੰ ਭੁੱਲ ਗਏ, ਇੰਨਾ ਪ੍ਰਮਾਤਮਾ ਨੂੰ ਭੁੱਲ ਗਏ, ਤੁਹਾਡੀ ਇੰਨੀ ਬਿਰਤੀ ਜਿਹੜੀ ਆ ਉਹ ਮਲੀਨ ਹੋ ਗਈ ਹੈ, ਤੁਹਾਡੀ ਬੁੱਧ ਭ੍ਰਿਸ਼ਟ ਹੋ ਗਈ ਤੁਹਾਡੀ। ਇਹ ਮਾਇਆ ਦੇ, ਇਹ ਜਿਹੜੀਆਂ ਜ਼ਮੀਨਾਂ ਜਿਹੜੀਆਂ ਤੁਸੀਂ ਲਈ ਫਿਰਦੇ ਹੋ, ਜੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਨਾਂਦੇੜ ਤੋਂ ਨਾ ਭੇਜਦੇ ਤੇ ਅੱਜ ਤੁਸੀਂ ਇੱਥੇ ਦਿਹਾੜੀਆਂ ਕਰਦੇ ਹੋਣਾ ਸੀ ਤੁਸੀਂ। ਤੁਹਾਨੂੰ ਵਾਹੀ ਜੋਤੀ ਕਰਦਿਆਂ ਨੂੰ, ਦਿਹਾੜੀਆਂ ਕਰਦਿਆਂ ਨੂੰ ਜਿਹੜੇ ਨਿਸ਼ਾਨਾਂ ਨੇ ਮਾਲਕ ਬਣਾਇਆ, ਅੱਜ ਉਹ ਨਿਸ਼ਾਨ ਵੀ ਤੁਹਾਨੂੰ ਭੁੱਲ ਗਏ, ਝੰਡੀਆਂ ਵੀ ਤੁਸੀਂ ਹੋਰ ਚੁੱਕੀ ਫਿਰਦੇ ਹੋ। ਮੈਨੂੰ ਮਾਫ ਕਰਿਓ, ਫਿਰ ਇਹ ਬਚਨ ਮੈਨੂੰ ਬੋਲਣੇ ਪਏ। ਇੰਨੇ ਅਕਿਰਤ ਘਣ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਦਿੱਤਾ ਹੈ, ਅਸੀਂ ਮਹਾਰਾਜ ਕਲਗੀਧਰ ਪਾਤਸ਼ਾਹ ਨੂੰ ਭੁੱਲੇ ਬੈਠੇ ਹਾਂ। ਐਡੇ ਅਕਿਰਤ ਘਣ ਲੋਕ ਹੋ ਗਏ ਤੁਸੀਂ ਯਾਰ। ਗੁਰੂ ਨਾਨਕ ਪਾਤਸ਼ਾਹ ਦੇ ਗਲ ਦੇ ਵਿੱਚ ਪੰਡਤ ਜਨੇਊ ਪਾਉਣ ਲੱਗਾ ਤੇ ਮਹਾਰਾਜ ਕਹਿੰਦੇ, "ਦਾਇਆ ਕਪਾਹ।" ਜੇ ਦਾਇਆ ਹੈਗੀ ਇਹਦੇ ਵਿੱਚ, ਤੁਹਾਡੇ ਵਿੱਚ ਦਇਆ ਕਿੱਥੇ ਆ? ਉਹ ਗੁਰੂ ਨਾਨਕ ਪਾਤਸ਼ਾਹ ਨੇ ਤੇ ਪਹਿਲੀ ਗੱਲ ਦਇਆ ਦੀ ਕੀਤੀ ਸੀ। ਇਹ ਜਿਹੜਾ ਸਿੱਖ ਧਰਮ ਹੈ ਤੇ ਪੈਦਾ ਹੀ ਗੁਰੂ ਸਾਹਿਬਾਨਾਂ ਦੀ ਕਿਰਪਾ ਦੇ ਨਾਲ ਹੋਇਆ। ਪਹਿਲੇ ਰਹਿਬਰ ਗੁਰੂ ਨਾਨਕ ਦੇਵ ਪਾਤਸ਼ਾਹ ਤੇ ਪੈਦਾ ਹੀ ਧਰਮ ਦੇ ਵਿੱਚੋਂ ਆਇਆ ਤੇ ਧਰਮ ਤੁਹਾਡੇ ਵਿੱਚੋਂ ਉੱਡ ਗਿਆ ਕਿਤੇ। ਹੱਦ ਹੋ ਗਈ ਆ। ਐਡਾ ਕਲਯੁੱਗ, ਇੰਨਾ ਕਲਯੁੱਗ, ਕੋਈ ਸ਼ਰਮ ਨੂੰ ਹੱਥ ਮਾਰ ਦੁਸ਼ਟਾ। ਤੂੰ ਮੱਝ ਨੂੰ ਮਗਰ ਪਾ ਲਿਆ ਤੇ ਮੱਝ ਨੂੰ ਬੰਨ੍ਹ ਕੇ ਤੂੰ ਮਗਰ ਰੇੜ੍ਹੀ ਜਾਂਦਾ। ਉਹ ਧੰਨਵਾਦ ਕਰਦੇ ਆ ਉਸ ਵੀਰ ਦਾ ਜਿਹਨੇ ਵੀਡੀਓ ਬਣਾਈ ਆ। ਜੇ ਉਹ ਵੀਡੀਓ ਵੀਰ ਨਾ ਬਣਾਉਂਦਾ ਤਾਂ ਤੂੰ ਪਤਾ ਨਹੀਂ ਜੇ ਕਿੰਨੀ ਦੂਰ ਲੈ ਕੇ ਜਾਣਾ ਸੀ ਉਹਨੂੰ। ਜੇ ਤੈਨੂੰ ਉਹ ਕੈਮਰਾ ਨਾ ਦੀਂਹਦਾ, ਤੈਨੂੰ ਵੀਡੀਓ ਨਾ ਦੀਂਹਦੀ, ਤੂੰ ਪਤਾ ਨਹੀਂ ਕਿੰਨਾ ਲੈ ਕੇ ਜਾਣਾ ਸੀ ਉਹਨੂੰ ਦੂਰ। ਤੇ ਮੈਂ ਸੰਗਤ ਨੂੰ ਬੇਨਤੀ ਕਰਾਂ ਹੱਥ ਜੋੜ ਕੇ, ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉਹ ਜਿਹੜਾ ਇਹਨੂੰ ਪ੍ਰਸ਼ਾਦ ਦਿਓ ਚੰਗੀ ਤਰ੍ਹਾਂ ਨੂੰ ਪਾਓ ਲਾਹਨਤਾਂ ਰੱਜ ਕੇ। ਤੇ ਬਾਕੀ ਅਸੀਂ ਨੰਬਰ ਦੇ ਰਹੇ ਹਾਂ ਆਪਣਾ ਕੈਪਸ਼ਨ ਦੇ ਵਿੱਚ, ਤੇ ਜੇ ਸਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ, ਸਾਨੂੰ ਦੱਸੋ, ਇਹਦੇ ਬਾਬਤ ਸ਼ਿਕਾਇਤ ਕਰੋ, ਅਸੀਂ ਇਹਨੂੰ ਦੱਸਾਂਗੇ ਤੇ ਪਰਚਾ ਕਰਾ ਕੇ ਇਹਨੂੰ ਟੰਗਦੇ ਹਾਂ, ਇਹਨੂੰ ਬਣਾਉਂਦੇ ਬੰਦੇ ਦਾ ਪੁੱਤ। ਐਡਾ ਮੂਰਖ ਬੰਦਾ ਕੀ ਆ, ਐਡਾ ਮੂਰਖ ਬੰਦਾ ਕੀ ਆ ਕਿ ਬੇਜ਼ਬਾਨੇ ਪਸ਼ੂ ਨੂੰ ਤੂੰ ਮਗਰ ਬੰਨ੍ਹ ਲਿਆ, ਮਗਰ ਬੰਨ੍ਹ ਕੇ ਤੂੰ ਉਹਨੂੰ ਧੂਣ ਡਿਆ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਦੁਸ਼ਟਾ?
ਇੱਥੇ ਗਊਆਂ ਨੂੰ ਛਡਾਉਂਦੇ ਫਿਰਦੇ ਆ, ਗਊ ਤੇ ਗਰੀਬ ਦੀ ਰਾਖੀ ਕਰਨ ਦੀ ਗੱਲ ਕੀਤੀ ਹੈ ਕਲਗੀਧਰ ਪਾਤਸ਼ਾਹ ਨੇ। ਤੁਸੀਂ ਕਿਹੜੇ ਧਰਮ 'ਚ ਜੰਮੇ ਹੋ? ਕਿਹੜਾ ਧਰਮ ਆ ਤੁਹਾਡਾ ਓਏ? ਮੈਂ ਫਿਰ ਬੇਨਤੀ ਕਰਾਂ ਕਿ ਸਾਰੇ ਨਾ ਉੱਠ ਕੇ ਫਨ ਚੁੱਕ ਲਿਓ ਵੀ ਇਹ ਸਾਰਿਆਂ ਨੂੰ ਬੋਲ ਰਿਹਾ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਇਹ ਜਿਹੜੇ ਬੰਦੇ ਨੇ ਕੰਮ ਕੀਤਾ ਮੈਂ ਉਹਨੂੰ ਕਹਿ ਰਿਹਾ। ਜਿਹੜੇ ਬੰਦੇ ਨੇ ਮੱਝ ਨੂੰ ਮਗਰ ਪਾ ਕੇ ਟਰੈਕਟਰ ਤੇ ਧੂਹਿਆ, ਕੋਈ ਸ਼ਰਮ ਨੂੰ ਹੱਥ ਮਾਰੋ। ਮੈਂ ਸਭਰਾਵਾਂ ਨਗਰ ਦੇ ਸੰਗਤ ਨੂੰ ਬੇਨਤੀ ਕਰਦਾ ਔਰ ਉਸ ਪਰਿਵਾਰ ਨੂੰ ਬੇਨਤੀ ਕਰਦਾ ਕਿ ਕੈਪਸ਼ਨ ਦੇ ਉੱਤੇ ਨੰਬਰ ਦਿੱਤਾ ਹੋਇਆ, ਸਾਡੇ ਨਾਲ ਸੰਪਰਕ ਕਰੋ। ਜੇ ਸਾਡੇ ਨਾਲ ਸੰਪਰਕ ਕਰੋਗੇ, ਇਹਨੂੰ ਇਹੋ ਜਿਹੀ ਧੂਲ ਚਟਾਵਾਂਗੇ, ਇਹਨੂੰ ਇਹ ਯਾਦ ਰੱਖੂਗਾ ਕਿ ਕਿੱਦਾਂ ਕਿੱਦਾਂ ਕਿਸੇ ਨਾਲ ਧੱਕਾ ਕਰੀਦਾ ਤੇ ਕਿੱਦਾਂ ਕਿਸੇ ਨੂੰ ਜਾਤੀ ਸੂਚਕ ਸ਼ਬਦ ਬੋਲੀਦੇ ਆ। ਇਹ ਝੜੰਮ ਕਹਿ ਕੇ ਵੱਡਾ ਏ ਸਰਦਾਰ, ਤੂੰ ਅਰਸ਼ਾਂ ਤੋਂ ਡਿੱਗਾ ਸੀ ਸਿੱਧਾ। ਇਹ ਜਿਹੜੇ ਭਗਤ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬਾਣੀ ਦੇ ਵਿੱਚ ਆ ਨਾ, ਜਾਤ ਦੇ ਅਭਿਮਾਨੀਆਂ ਨੇ ਨਾਮਦੇਵ ਜੀ ਨੂੰ ਮੰਦਰ ਚੋਂ ਕੱਢ ਦਿੱਤਾ ਸੀ। ਗੁਰਬਾਣੀ ਕਹਿੰਦੀ, ਹਸਤ ਖੇਲਤ ਤੇਰੇ ਦੋਹਰੇ ਆਇਆ ਨਾਮਦੇਵ ਜੀ। ਹੱਸਦੇ ਖੇਡਦੇ ਪ੍ਰਮਾਤਮਾ ਦੇ ਦੁਆਰੇ ਤੇ ਆਏ, ਕਾਹਦੇ ਵਾਸਤੇ? ਨਾਮ ਜਪਣ ਵਾਸਤੇ। ਹਸਤ ਖੇਲਤ ਤੇਰੇ ਦੋਹਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਉਹਨੂੰ ਭਗਤੀ ਕਰਦੇ ਨੂੰ, ਬੰਦਗੀ ਕਰਦੇ, ਤੇਰੇ ਵਰਗੇ ਹੰਕਾਰੀ ਨੇ ਫੜ ਕੇ ਬਾਹੋਂ ਬਾਹਰ ਕੱਢ ਦਿੱਤਾ। ਇਹ ਜਿਹੜੀ ਰੋਜ਼ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ ਆਪਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰ ਯੁੱਗ ਦੇ ਵਿੱਚ ਉਹਦੇ ਭਗਤ ਹੋਏ। ਹਰਣਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ। ਨਾਮਦੇਵ ਨੂੰ ਜਿਨ੍ਹਾਂ ਨੇ ਮੰਦਰ ਦੇ ਵਿੱਚੋਂ ਕੱਢ ਦਿੱਤਾ ਸੀ, ਉਹਨੇ ਆਪਣੀ ਕੰਬਲੀ ਆਪਣੇ ਸਰੀਰ ਦੇ ਨਾਲ ਲਪੇਟੀ, ਬੁੱਕਲ ਮਾਰੀ, ਲੈ ਕੰਬਲੀ ਚੱਲਿਓ ਪਲਟਾਏ, ਦਿਉਰੇ ਪਾਸੇ ਬੈਠਾ ਜਾਏ। ਆਪਣੀ ਕੰਬਲੀ ਦੀ ਬੁੱਕਲ ਮਾਰੀ ਤੇ ਦਿਉਰੇ ਦੇ ਪਿੱਛੇ ਜਾ ਕੇ ਬਹਿ ਗਿਆ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੋਹਰਾ ਫਿਰੇ। ਜਿਉਂ ਜਿਉਂ ਪ੍ਰਮਾਤਮਾ ਨਾਲ ਗੱਲਾਂ ਕਰਦਾ ਹੈ ਕਿ ਮੈਨੂੰ ਜੇ ਮੈਂ ਤੇ ਇਸ ਛੀਂਬਿਆਂ ਦੀ ਜਾਤ ਵਿੱਚ ਆਣ ਕੇ, ਮੈਂ ਗਰੀਬ ਘਰ ਦੇ ਵਿੱਚ ਜੰਮ ਕੇ ਪ੍ਰਮਾਤਮਾ ਜੇ ਤੇਰੇ ਦਰ ਤੇ ਆਣ ਕੇ ਨਾਮ ਨਹੀਂ ਜਪ ਸਕਦਾ, ਮੈਂ ਤੇਰੀ ਬੰਦਗੀ ਨਹੀਂ ਕਰ ਸਕਦਾ, ਤੇਰੀ ਉਸਤਤ ਨਹੀਂ ਕਰ ਸਕਦਾ, ਤੇ ਮੈਨੂੰ ਇਹਨਾਂ ਗਰੀਬ ਘਰ ਦੇ ਵਿੱਚ ਜਨਮ ਹੀ ਕਿਉਂ ਦਿੱਤਾ? ਤੂੰ ਝੜੰਮ ਦੱਸਣ ਡਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਨੱਕ ਡੁੱਬ ਕੇ ਮਰਦਾ ਨਹੀਂ ਕਿਤੇ ਤੂੰ? ਉਹ ਪ੍ਰਮਾਤਮਾ ਜਿਹਨੇ ਸਾਰੀ ਸ੍ਰਿਸ਼ਟੀ ਸਾਜੀ ਆ, ਉਹ ਕਹਿੰਦਾ, ਚਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਹਿ, ਅਚਲ ਮੂਰਤ ਅਨਭਉ ਪ੍ਰਕਾਸ਼ ਸਮਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੋ ਸਾਹਾਣ ਗਣੀਜੈ। ਉਹ ਪ੍ਰਮਾਤਮਾ, ਨਾ ਉਹਦੀ ਆਪਣੀ ਕੋਈ ਜਾਤ, ਨਾ ਉਹਦਾ ਆਪਣਾ ਕੋਈ ਰੂਪ, ਨਾ ਉਹਦੀ ਆਪਣੀ ਕੋਈ ਰੇਖ, ਉਹ ਕਿਸੇ ਜਾਤ ਪਾਤ ਦੇ ਵਿੱਚ ਨਹੀਂ ਆਉਂਦਾ। ਉਸ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਜਨੇਊ ਪਾਉਣ ਲੱਗੇ, ਦਇਆ ਦੀ ਗੱਲ ਕੀਤੀ ਵੀ ਜਿਹਦੇ ਵਿੱਚ ਦਇਆ ਹੈਗੀ, ਦਇਆ ਕਪਾਹ ਸੰਤੋਖ ਸੂਤ, ਜਿਹਦੇ ਸੰਤੋਖ ਹੈਗਾ, ਦਇਆ ਵਾਲੀ ਕਪਾਹ ਹੈਗੀ ਆ, ਸੰਤੋਖ ਵਾਲਾ ਸੂਤ ਹੈਗਾ।
ਜਤ ਗੰਢੀ ਸੱਤ ਵੱਟ, ਇਹ ਜਨੇਊ ਜੀਅ ਕਾ ਹੈ ਤਾਂ ਪਾਂਡੇ ਘੱਤ। ਤੂੰ ਦੁਸ਼ਟਾ ਫੜ ਕੇ, ਸਿੱਖ ਦੇ ਵਿੱਚ ਇੰਨੀ ਦਇਆ ਹੈ, ਕਿਸੇ ਜੀਵ ਨੂੰ ਉੱਦਾਂ ਕਿਤੇ ਫਸਿਆ ਵੇਖ ਕੇ ਤੇ ਉਹਨੂੰ ਪਾਣੀ ਪਿਆਉਂਦੇ ਆ। ਉਹ ਲੋਕ ਅੱਜ ਇਹੋ ਜਿਹੇ ਮਨੁੱਖ ਸੰਸਾਰ ਦੇ ਉੱਤੇ ਜਿਹੜੇ ਕੁੱਤਿਆਂ ਨਾਲ ਪ੍ਰੇਮ ਕਰਨ ਦੇ, ਕਿਤੇ ਜ਼ਖਮੀ ਮਿਲ ਜਾਂਦੇ ਆ, ਉਹਨਾਂ ਨੂੰ ਵੀ ਚੁੱਕ ਕੇ ਤੇ ਉਹਨਾਂ ਦਾ ਵੀ ਇਲਾਜ ਕਰਦੇ ਆ। ਤੂੰ ਕਿਹੜੇ ਕਿਹੜੇ ਘਰ ਦੇ ਵਿੱਚ ਜੰਮਿਆ, ਕਿੱਦਾਂ ਦੇ ਸੰਸਕਾਰ ਮਿਲੇ ਆ ਤੈਨੂੰ, ਲਾਲਚੀਓ, ਲੋਭੀਓ? ਇੰਨਾ ਤੈਨੂੰ ਪਿਆਰ ਹੋ ਗਿਆ ਇਹ ਪੈਲੀ ਦੇ ਨਾਲ, ਇਸ ਜ਼ਮੀਨ ਦੇ ਨਾਲ ਵੀ ਇਹਦੇ ਵਿੱਚ ਮੱਝ ਵੜ ਕਿਉਂ ਗਈ? ਸ਼ਰਮ ਨੂੰ ਹੱਥ ਨਹੀਂ ਮਾਰਦੇ, ਨੱਕ ਡੁੱਬ ਕੇ ਮਰ ਜਾ ਪਰਾਂ। ਮੈਂ ਨਗਰ ਨਿਵਾਸੀ ਸਭਰਾ ਦੀ ਸੰਗਤ ਨੂੰ ਬੇਨਤੀ ਕਰਦਾ ਔਰ ਖਾਸ ਕਰਕੇ ਉਸ ਪਰਿਵਾਰ ਨੂੰ ਜਿਹਨੂੰ ਇਹਨੇ ਜਾਤੀ ਸੂਚਕ ਸ਼ਬਦ ਬੋਲਿਆ, ਸਾਡੇ ਨਾਲ ਸੰਪਰਕ ਕਰੋ, ਇਹਨੂੰ ਅਸੀਂ ਟੰਗਦੇ, ਇਹਨੂੰ ਪਰਚਾ ਕਰਾ ਕੇ ਇਹਨੂੰ ਕਰਾਉਣੇ ਅੰਦਰ। ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।